ਮੇਰੇ ਪੁੱਛਦੇ ਸੋਲ ਬੋਲੀਆਂ ਮੈਨੂੰ ਨਸਾਦ ਦਈਏ ਕਿ ਕੁੱਟ ਕੁੱਟ ਮਾਰ ਸੜਿਆ ਕਿੱਥੇ ਮੁਕਾਬਲਾ ਕਰਮਕਾਲਾ ਕੀਤਾ ਨਹੀਂ ਕਿਤੇ ਗੋਲੀ ਦਾ ਨਿਸ਼ਾਨ ਗੱਲ ਨੂੰ ਕਰਦੇ ਕੁੱਟ ਕੁੱਟ ਮਾਰਿਆ ਮੇਰੇ ਬੁੱਢਾ ਨਾ ਬਣੇ ਸਾਬ ਚੀਨ ਜਿਹੜਾ ਪੁੱਤ ਦਾ ਕਰਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ ਜੇ ਮਾਰੇ ਗਏ ਨਾ ਸਾਡੇ ਗੋਲੀਵਾਰੀ ਕੀ ਕੀ ਤੇ ਅਸੀਂ ਫਿਰ ਉਹਨਾਂ ਮਾਰਿਆ ਕਿ ਤੁਸ ਗੋਲੀ ਦਾ ਨਿਸ਼ਾਨ ਤੇ ਮੈਨੂੰ ਦਾਦੋ ਵੀ ਇੱਕ ਵੀ ਦਾਦੋ ਉੱਥੇ ਜੀਆਂ ਨੂੰ ਇਹਨਾਂ ਮਲਾਜਮਾ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾ ਲਿਆ ਕੋਈ ਕੁਛ ਨਹੀਂ ਵਿਖਾ ਲਿਆ ਨਾ ਕੋਸ਼ ਮਾਗ ਲਿਆ ਮੂੰਹ ਖਾ ਲਿਆ ਪਰ ਬਾਅਦ ਚ ਲੋਰ ਕਰਨ ਲੱਗਿਆ ਵਿਖਾ ਲਿਆ ਅਨੁਆਂਦੇ ਵੀ ਬਸ ਕੋਈ ਨਹੀਂ ਚਲੋ ਚਲੋ ਗੋਇ ਬੜਾ ਉਹਨਾਂ ਦਾ ਮਾਰਾ ਹਾਲ ਰਹਿਮ ਦੇ ਲਾਓ ਹੁਣ ਆਏ ਆ ਇਹਨਾਂ ਕਹੇ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ ਮੁਕਾਬਲਾ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਉਹਨੇ ਪਹਿਲਾਂ ਬੱਚੇ ਨੂੰ ਗੋਲੀਆਂ ਵਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗ ਜਿਹੜੀ ਉਹ ਫੋਟੋ ਵੇਖੀ ਨੇ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ ਸੁਥਰੇ ਲੀਡੇ ਆ ਉਹ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਆ ਡੈੱਡ ਬੋਡੀ ਪਈ ਹੈ ਇੱਥੇ ਵੀ ਨਿਸ਼ਾਨ ਤੋਂ ਹੀ ਖੁਦ ਦੇ ਬੇਚ ਚੁੱਕਦੇ ਕੋਈ ਦੇਖਦਾ ਤੁਹਾਨੂੰ ਇਹਨਾਂ ਪ੍ਰਸ਼ਾਸਨ ਖਲੋਤਾ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ ਸਾਡੇ ਦੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਦਾ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਅਨਵਾਰ ਸੇ ਇਹੋ ਸਾਗਾ ਰੰਜਿਤ ਸਿੰਘ ਦਾ ਬੱਚਾ ਡਾ ਮਾਰਿਆ ਗਿਆ ਹੋਰ ਕੋਈ ਹਨ ਕੋਈ ਇਹੋ ਜਿਹੀ ਗੱਲ ਨਹੀਂ ਬੱਚੇ ਨੇ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਇਨਸਾਫ ਦੋ ਹਨੂੰ ਦੱਸੋ ਕਿੱਥੇ ਗੜਬੜੀ ਵੇਖਣ ਦੀ ਤੁਹਾਨੂੰ ਨਹੀਂ ਵੇਖਣ ਦੀ ਕਿਉਂ ਨਾ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ ਮੀਡੀਆ ਬੜਾ ਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਦਮੇ ਟੋਮੇਟਾ ਇਹ ਉਹਨਾਂ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ ਨਾ ਮੂੰਹ ਖਾਲਿਆ ਲੱਦ ਕੇ ਕਹਿੰਦਾ ਚਲੋ ਚਲੋ ਚਲੀਏ ਚਲੀ ਚਲੀ ਹਾਂ ਵੀ ਇੰਦੇ ਵੇਨੇ ਆ ਹੀ ਤਾਂ ਵੇਖਦੇ ਆ ਬੱਚਿਆਂ ਦਾ ਸਲਾਹ ਕਰਦੇ ਆ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਆਇੰਦ ਫਿਰ ਇਨਸਾਫ ਹੀ ਮੰਗਾਂਗੇ ਗੋਲੀਆਂ ਦਾ ਅਫਸਰ ਸਾਰੇ ਖਲੋਦਿਆ ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੀ ਉਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜ ਜਿੰਦ ਨਹੀਂ ਹੈ ਗਿਆ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿਹੜਿਆ ਜਿੱਥੇ ਇਨਕਾਉਂਟਰ ਹੋਇਆ ਫਿਰ ਉੱਥੇ ਜੁਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹਿਮਤੀ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਬੋਡੀ ਲੈ ਕੇ ਆਏ ਕੀ ਸਰਕਾਰ ਰਾਹੀ ਕਿੰਨੇ ਮੂੜੇ ਮਾਰੇ ਕਿ ਕੀ ਸੰਸਕਾਰ ਕੀਤਾ ਕਿੰਨੇ ਮੂੜੇ ਤੇ ਪਹੁੰਚੇ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਇਸ਼ਤੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਨਕਾਟ ਹੋਇਆ ਸੀ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ ਚ ਹੋ ਰਿਹਾ ਜੀ ਇੱਕ ਸ਼ੂ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰ ਰਾਹੀ ਇਹਨਾਂ ਨੂੰ ਜੱਦ ਸਖਾਣੇ ਕਰਨਾ ਇਹਨਾਂ ਨੇ ਸਾਡੇ 124 ਨੰਬਰ ਮਕਰਮਾ ਦਾ ਜੋ ਹੈ ਸੀ ਉਹ ਤੇ ਨਾ ਨਹੀਂ ਬਖਸ਼ੀਵਾਲ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗ੍ਰਨੇਡਾ ਟੱਕੇ ਕਿੱਥੇ ਮਗਾਲ ਆਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ ਅੱਛਾ ਬਾਕੀ ਉੱਥੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਹ ਤਾਂ ਨਹੀਂ ਸੰਸਕਾਰ ਗਿਆ ਨਿਸ਼ਾਨ ਲਾ ਰਿਹਾ ਇਹ ਤਾਂ ਇਹਨਾਂ ਦੀ ਮੰਗ ਹੀ ਨਹੀਂ ਸੀ ਇਹਨਾਂ ਦੇ ਬੱਚੇ ਹੀ ਕਹਿ ਸਕਦੇ ਬਾਕੀ ਹੁਣ ਕੀ ਸ਼ੋਸ਼ਣ ਦਿੱਤਾ ਸਾਰਾ ਨੂੰ ਨੇ ਨਾ ਅਨਸ਼ਾਸਨ ਤੇ ਇਹੋ ਹੀ ਐ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਤੇ ਨਾਲ ਇਹਨਾਂ ਨੇ ਕਰਵਾਉ ਮੈਂ ਸੰਸਕਾਰ ਹੋ ਰਿਹਾ ਹੈ ਹਾਂ ਬਾਕੀ ਦਾ ਸੰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮਨ ਕੇ ਪਰਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰਵਾਰ ਠੀਕ